ਜੈ ਪੀਰਾਂ ਦੀ ਜੀ, ਜੈ ਸਾਈਆਂ ਦੀ। ਮਹਿਫਲ ਮਸਤਾਂ ਦੇ ਚੈਨਲ ਵਿੱਚ ਤੁਹਾਡਾ ਸਵਾਗਤ ਹੈ ਜੀ। ਅੱਜ ਦਾ ਵਿਸ਼ਾ ਬਹੁਤ ਹੀ ਖਾਸ ਹੈ ਜੀ, ਵੀਡੀਓ ਨੂੰ ਪੂਰੀ ਸੁਣਨਾ। ਤੇ ਇੱਥੇ ਤੁਹਾਡੇ ਤੋਂ ਮਾਫੀ ਚਾਹੁੰਦੇ ਹਾਂ ਕਿ ਕੱਲ ਵੀਡੀਓ ਨਹੀਂ ਅਪਲੋਡ ਕਰ ਸਕੇ। ਵੀਡੀਓ ਪ੍ਰੋਪਰ ਬਣੀ ਹੋਈ ਸੀ ਇਹੀ ਵਾਲੀ, ਪਤਾ ਨਹੀਂ ਕੀ ਪ੍ਰੋਬਲਮ ਆਈ, ਸੋ ਵੀਡੀਓ YouTube ਤੇ ਪੈ ਰਹੀ ਸੀ ਪਰ ਸ਼ੋਅ ਨਹੀਂ ਹੋ ਰਹੀ ਸੀ, ਪਤਾ ਨਹੀਂ ਆਡੀਅੰਸ ਤੱਕ ਕਿਉਂ ਨਹੀਂ ਪਹੁੰਚ ਰਹੀ ਸੀ। ਸੋ ਬਹੁਤ ਵਾਰ ਕੋਸ਼ਿਸ਼ ਕੀਤੀ ਜੀ। ਸੋ ਇਸ ਲਈ ਆਪਾਂ ਦੁਬਾਰਾ ਤੋਂ ਅੱਜ ਇਹ ਵੀਡੀਓ ਬਣਾ ਕੇ ਪੇਸ਼ ਕਰਨ ਜਾ ਰਹੇ ਹਾਂ ਜੀ। ਵੀਡੀਓ ਨੂੰ ਪੂਰੀ ਸੁਣਨਾ, ਸਮਝਣਾ, ਅਮਲ ਕਰਨਾ ਜੀ। ਕੁਝ ਕਮੈਂਟਾਂ ਦੱਸਾਂਗੇ, ਕਮੈਂਟਾਂ ਵੀ ਜ਼ਰੂਰ ਸੁਣਿਆ ਕਰੋ ਜੀ। ਸੋ ਬਾਕੀ ਅੱਜ ਦਾ ਜੋ ਵਿਸ਼ਾ ਹੈ ਉਹ ਹੈ ਕਿ ਜੇਕਰ ਚਿੱਟਾ, ਕਾਲਾ, ਸੁਨਹਿਰੀ ਨਾਗ ਜੇਕਰ ਸੁਪਨੇ ਵਿੱਚ ਨਜ਼ਰ ਆਉਂਦਾ ਹੈ, ਇਹਦਾ ਕੀ ਸੰਕੇਤ ਹੈ? ਸੋ ਕੀ ਤੁਹਾਨੂੰ ਤੁਹਾਡਾ ਮੁਰਸ਼ਿਦ ਸਮਝਾਉਣਾ ਚਾਹੁੰਦਾ ਹੈ? ਸੋ ਆਪਾਂ ਅੱਜ ਇਹਦੇ ਬਾਰੇ ਗੱਲ ਕਰਨੀ ਹੈ ਤੇ ਨਾਲ ਹੀ ਇਹਨਾਂ ਦਾ ਇੱਕ ਕਰਮ ਵੀ ਤੁਹਾਡੇ ਨਾਲ ਸਾਂਝਾ ਕਰ ਲਵਾਂਗੇ ਜੀ। ਵੀਡੀਓ ਨੂੰ ਪੂਰੀ ਸੁਣ ਲੈਣਾ। ਜੇਕਰ ਕੋਈ ਰੂਹ ਸਾਡੇ ਚੈਨਲ ਤੇ ਪਹਿਲੀ ਵਾਰ ਜੁੜੀ ਹੈ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ। ਵੀਡੀਓ ਨੂੰ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਨਾ। ਕਮੈਂਟਾਂ ਵਿੱਚ ਜੈ ਪੀਰਾਂ ਦੀ, ਜੈ ਸਾਈਆਂ ਦੀ ਵੀ ਜ਼ਰੂਰ ਲਿਖਿਓ ਜੀ। ਸੋ ਨਾਲ ਦੀ ਨਾਲ ਘੰਟੀ ਦਾ ਬਟਨ ਜ਼ਰੂਰ ਦਬਾਓ ਤਾਂ ਕਿ ਹਰ ਰੋਜ਼ ਵੀਡੀਓ ਦਾ ਮੈਸੇਜ ਤੁਹਾਡੇ ਫੋਨਾਂ ਤੇ ਆ ਸਕੇ ਜੀ। ਸੋ ਹੁਣ ਆਪਾਂ ਇੱਥੇ ਇੱਕ ਕਮੈਂਟ ਦੱਸਦੇ ਹਾਂ। ਸੋ ਇੱਥੇ ਪਹਿਲਾ ਜੋ ਕਮੈਂਟ ਹੈ ਜੀ, ਇਹਨਾਂ ਨੇ ਲਿਖਿਆ ਹੈ ਕਿ ਦੀਦੀ ਜੀ, ਤੁਸੀਂ ਸਾਡਾ ਕਮੈਂਟਾਂ ਵਿੱਚ ਨਾਮ ਨਹੀਂ ਬੋਲਦੇ। ਸੋ ਦੇਖੋ ਜੀ, ਕਦੇ ਵੀ ਮਨ ਵਿੱਚ ਇਹ ਨਹੀਂ ਲਿਆਉਣਾ ਕਿ ਅਸੀਂ ਤੁਹਾਡਾ ਕਮੈਂਟਾਂ ਵਿੱਚ ਨਾਮ ਬੋਲੀਏ ਤਦ ਤੁਹਾਡੀ ਹਾਜ਼ਰੀ ਤੁਹਾਡੇ ਮੁਰਸ਼ਿਦ ਤੱਕ ਪਹੁੰਚਣੀ ਹੈ। ਸੋ ਬਾਕੀ ਜੈ ਪੀਰਾਂ ਦੀ, ਇਸ ਤਰ੍ਹਾਂ ਨਾਲ ਕਮੈਂਟ ਕਾਫੀ ਆਉਂਦੇ ਨੇ। ਜੇਕਰ ਆਪਾਂ ਇਸ ਤਰ੍ਹਾਂ ਨਾਲ ਨਾਮ ਬੋਲਣ ਲੱਗੀਏ ਤਾਂ ਫਿਰ ਮੇਨ ਜੋ ਵਿਸ਼ਾ ਹੈ ਉਹ ਬਣਾ ਨਹੀਂ ਸਕਾਂਗੇ ਜੀ। ਸੋ ਇੱਥੇ ਮਾਫੀ ਚਾਹੁੰਦੇ ਹਾਂ। ਸੋ ਬਾਕੀ ਜੋ ਤੁਸੀਂ ਸਵਾਲ ਰੱਖਦੇ ਹੋ, ਉਸ ਸਵਾਲ ਦਾ ਜਵਾਬ ਦੇਣਾ ਸਾਡਾ ਫਰਜ਼ ਹੈ ਜੀ। ਅਸੀਂ ਸਵਾਲ ਦਾ ਜਵਾਬ ਦੇਈਦਾ ਵੀ ਆ। ਉਸ ਸਵਾਲ ਦੇ ਵਿੱਚ ਆਪਣਾ ਨਾਮ ਜ਼ਰੂਰ ਲਿਖਿਆ ਕਰੋ ਤਾਂ ਕਿ ਤੁਹਾਨੂੰ ਵੀ ਪਤਾ ਚੱਲ ਸਕੇ ਕਿ ਸਾਡੇ ਸਵਾਲ ਦਾ ਹੀ ਇਹ ਜਵਾਬ ਹੈ। ਸੋ ਅਸੀਂ ਨਾਮ ਬੋਲ ਕੇ ਫਿਰ ਕਮੈਂਟ ਦੱਸ ਦਈਦਾ ਆ। ਸੋ ਹਮੇਸ਼ਾ ਇੱਕ ਗੱਲ ਦਿਮਾਗ 'ਚ ਰੱਖਣੀ ਆ ਕਿ ਅਸੀਂ ਆਪਣੇ ਮਾਲਕ ਅੱਗੇ, ਆਪਣੇ ਮੁਰਸ਼ਿਦ ਅੱਗੇ, ਜਿਹਦੀ ਵੀ ਤੁਸੀਂ ਸੇਵਾ ਕਰਦੇ ਹੋ, ਉਹਨਾਂ ਅੱਗੇ ਹਾਜ਼ਰੀ ਲਗਵਾਉਣੀ ਆ ਅਤੇ ਉਹ ਹਾਜ਼ਰੀ ਕਬੂਲ ਵੀ ਕਰ ਲੈਂਦੇ ਨੇ। ਸੋ ਇਹ ਸੋਚ ਕੇ ਤੁਸੀਂ ਹੁਣ ਵੀਡੀਓ ਤਾਂ ਸੁਣਦੇ ਹੋ, ਇਹ ਸੋਚਦੇ ਹੋ ਕਿ ਅਸੀਂ ਆਪਣੇ ਮਾਲਕ ਲਈ ਸਮਾਂ ਕੱਢ ਰਹੇ ਹਾਂ ਅਤੇ ਉਹ ਮਾਲਕ ਕਿਵੇਂ ਨਹੀਂ ਹਾਜ਼ਰੀ ਤੁਹਾਡੀ ਕਬੂਲ ਕਰੇਗਾ, ਕਿਉਂਕਿ ਤੁਸੀਂ ਆਪਣੇ ਮੁਰਸ਼ਿਦ ਬਾਰੇ ਜਾਣਨਾ ਚਾਹੁੰਦੇ ਹੋ, ਇਸ ਲਈ ਤਾਂ ਹਰ ਰੋਜ਼ ਵੀਡੀਓ ਨੂੰ ਸੁਣਦੇ ਹੋ, ਸਮਝਦੇ ਹੋ ਜੀ, ਅਮਲ ਕਰਦੇ ਹੋ। ਸੋ ਜਦੋਂ ਅਸੀਂ ਆਪਣੇ ਮੁਰਸ਼ਿਦ ਦੇ ਨਾਮ 'ਤੇ ਕਰਮ ਕਰ ਰਹੇ ਹਾਂ, ਸਮਾਂ ਕੱਢ ਰਹੇ ਹਾਂ, ਹਰ ਰੋਜ਼ ਸਮਾਂ ਕੱਢ ਕੇ ਵੀਡੀਓ ਨੂੰ ਸੁਣਨਾ, ਚੰਗੀਆਂ ਗੱਲਾਂ ਨੂੰ ਸੁਣਨਾ, ਮਾਲਕ ਬਾਰੇ ਹੋਰ ਵੀ ਜਾਣਕਾਰੀ ਲੈਣੀ, ਸੋ ਇਹ ਕਰਮ ਤੋਂ ਘੱਟ ਨਹੀਂ ਹੈ। ਸੋ ਉਹ ਮਾਲਕ ਹਾਜ਼ਰੀਆਂ ਕਬੂਲ ਪਲ ਪਲ ਦੀਆਂ ਕਰਦਾ ਹੈ। ਕਦ ਕਿੱਥੇ ਅਸੀਂ ਕਿਹੋ ਜਿਹਾ ਕਰਮ ਕਰ ਰਹੇ ਹਾਂ, ਸਭ ਜਾਣੀ ਜਾਣ ਨੇ ਜੀ। ਸੋ ਮਾਲਕ ਦੀ ਨਜ਼ਰ ਵਿੱਚ ਸਹੀ ਰਹਿਣਾ ਜ਼ਰੂਰੀ ਆ। ਸੋ ਬਾਕੀ ਅਸੀਂ ਵੀ ਤੁਹਾਡੇ ਵਰਗੇ ਹਾਂ, ਕੋਈ ਖਾਸ ਨਹੀਂ ਹੈ, ਆਮ ਆ।
ਆਮ ਲੋਕਾਂ ਦੀ ਤਰ੍ਹਾਂ ਹੀ ਅਸੀਂ ਵੀ ਰਹਿੰਦੇ ਹਾਂ। ਸੋ ਇਹ ਨਹੀਂ ਹੈ ਕਿ ਅਸੀਂ ਵੀਡੀਓ ਬਣਾ ਕੇ ਪਾ ਦਈਦੀ ਆ ਤੇ ਸ਼ਾਇਦ ਅਸੀਂ ਕੋਈ ਹੋਰ ਪਹਿਰਾਵੇ ਵਿੱਚ ਰਹਿੰਦੇ ਹਾਂ। ਸੋ ਆਮ ਬਣ ਕੇ ਰਹਿਣਾ ਸਾਨੂੰ ਵਧੀਆ ਲੱਗਦਾ ਹੈ ਜੀ। ਸੋ ਪਰਮਾਤਮਾ ਨੇ ਜਦੋਂ ਵੀ ਦੇਖਣਾ ਹੈ, ਮਨ ਦੇਖਣਾ ਹੈ, ਨਾ ਹੀ ਕਿ ਉਹਨੇ ਸਾਡਾ ਪਹਿਰਾਵਾ ਦੇਖਣਾ ਹੈ। ਸੋ ਪਹਿਰਾਵੇ ਪਿੱਛੇ ਕਦੇ ਨਾ ਜਾਵੋ, ਹਮੇਸ਼ਾ ਮਨ ਦੀ ਸੁਣੋ ਕਿ ਕਦ ਕਿਸੇ ਨੇ ਕਿਹੜਾ ਸ਼ਬਦ ਮੂੰਹ ਚੋਂ ਕੱਢਿਆ, ਕਿਹੜਾ ਬੋਲ ਕੱਢਿਆ ਹੈ ਜੋ ਸਾਡੇ ਲਈ ਸਹੀ ਨਿਕਲਿਆ ਹੈ। ਸੋ ਉਹ ਗੱਲਾਂ ਮਗਰ ਜਾਣਾ ਆ, ਕਦੇ ਵੀ ਕਿਸੇ ਦਾ ਪਹਿਰਾਵਾ ਨਹੀਂ ਦੇਖਣਾ ਹੈ ਕਿ ਉਹ ਤਾਂ ਇਸ ਤਰ੍ਹਾਂ ਬਣ ਕੇ ਰਹਿੰਦਾ ਹੈ, ਸੋ ਉਹਦੇ ਕੋਲ ਮਾਲਕ ਕਿਵੇਂ ਆ ਸਕਦਾ। ਤੁਸੀਂ ਗਹਿਰਾਈ ਤੱਕ ਉਹਨਾਂ ਗੱਲਾਂ 'ਤੇ ਜਾਣਾ ਹੈ ਜੋ ਤੁਹਾਨੂੰ ਤੁਹਾਡੇ ਜਾਣ ਪਹਿਚਾਣ ਬਾਰੇ ਕਰ ਜਾਂਦੇ ਨੇ। ਸੋ ਕਈ ਵਾਰ ਅਸੀਂ ਕਿਤੇ ਵੀ ਬੈਠੇ ਹੁੰਦੇ ਹਾਂ, ਜਾਂ ਰਿਸ਼ਤੇਦਾਰ ਹੈ ਜਾਂ ਕੋਈ ਘਰ ਵਿੱਚੋਂ ਹੈ ਜਾਂ ਕੋਈ ਗੁਆਂਢ ਵਿੱਚੋਂ ਹੈ, ਪਰਮਾਤਮਾ ਦੇ ਨਾਮ 'ਤੇ ਗੱਲ ਚੱਲਦੀ ਹੈ ਅਤੇ ਕਈ ਵਾਰ ਕੋਈ ਇਨਸਾਨ ਬਹੁਤ ਡੂੰਘੀ ਗੱਲ ਕਹਿ ਜਾਂਦਾ ਹੈ ਅਤੇ ਉਹ ਗੱਲ 'ਤੇ ਖੜ੍ਹ ਜਾਣਾ ਚਾਹੀਦਾ ਕਿ ਇਹ ਮੇਰੇ ਮਾਲਕ ਨੇ ਹੁਕਮ ਲਗਾ ਦਿੱਤਾ, ਵਚਨ ਦੇ ਦਿੱਤਾ। ਸੋ ਉਹ ਗੱਲਾਂ ਮਗਰ ਜਾਣਾ ਆ, ਕਦੇ ਵੀ ਕਿਸੇ ਦੇ ਪਹਿਰਾਵੇ ਮਗਰ ਨਹੀਂ ਜਾਣਾ ਕਿ ਇਹਦਾ ਪਹਿਰਾਵਾ ਤਾਂ ਇਸ ਤਰ੍ਹਾਂ ਦਾ, ਇਹ ਗੱਲ ਇਸ ਤਰ੍ਹਾਂ ਦੀ ਕਰ ਰਿਹਾ ਹੈ। ਸੋ ਹਮੇਸ਼ਾ ਹੀ ਇੱਥੇ ਹੀ ਸੋਚ ਵਿਚਾਰ ਕਰਨ ਦੀ ਜ਼ਰੂਰਤ ਆ ਕਿ ਉਹ ਮਾਲਕ ਦੀਆਂ ਰਮਜ਼ਾਂ ਨੂੰ ਸਮਝਿਆ ਜਾਵੇ, ਕਿਉਂਕਿ ਪਰਮਾਤਮਾ ਹਰ ਇੱਕ ਦੇ ਅੰਦਰ ਵਸਦਾ ਹੈ, ਚਾਹੇ ਕੋਈ ਉਹਨਾਂ ਦਾ ਪਹਿਰਾਵਾ ਪਾ ਕੇ ਫਿਰ ਰਿਹਾ ਹੈ ਅਤੇ ਚਾਹੇ ਕੋਈ ਬਿਨਾਂ ਪਹਿਰਾਵੇ ਤੋਂ ਹੈ। ਸੋ ਹਮੇਸ਼ਾ ਹੀ ਗੱਲ 'ਤੇ ਗੌਰ ਉਸ 'ਤੇ ਕਰਨੀ ਹੈ ਜੋ ਮਨ ਨੂੰ ਲੱਗ ਜਾਵੇ ਕਿ ਇਹਨੇ ਆਹ ਗੱਲ ਕਹੀ ਹੈ ਅਤੇ ਇਹਦਾ ਕੋਈ ਨਾ ਕੋਈ ਕਾਰਨ ਹੈ, ਕੋਈ ਮਤਲਬ ਹੈ। ਸੋ ਬਾਕੀ ਆਪਣੇ ਮੁਰਸ਼ਿਦ ਦੀ ਨਿਗਾਹ ਵਿੱਚ ਰਹੋ, ਉਹਨਾਂ ਦੇ ਅੱਗੇ ਹਾਜ਼ਰੀ ਲਗਾਇਆ ਕਰੋ, ਉਹਨਾਂ ਅੱਗੇ ਅਰਦਾਸ ਕਰੋ ਕਿ ਸਾਡੀਆਂ ਹਾਜ਼ਰੀਆਂ ਕਬੂਲ ਕਰੋ, ਅਤੇ ਉਹ ਜ਼ਰੂਰ ਕਰਦੇ ਨੇ ਜੀ। ਸਾਡੇ ਦੱਸਣ ਦੇ ਨਾਲ, ਤੁਹਾਡਾ ਨਾਮ ਬੋਲਣ ਦੇ ਨਾਲ ਇਹ ਨਹੀਂ ਹੈ ਕਿ ਸ਼ਾਇਦ ਫਿਰ ਹੀ ਹਾਜ਼ਰੀ ਕਬੂਲ ਹੋਵੇਗੀ, ਇਹ ਮਨ ਵਿੱਚ ਆਪਣੇ ਵਾਧੂ ਦੇ ਭੁਲੇਖੇ ਹੀ ਨੇ ਜੀ। ਸੋ ਬਾਕੀ ਆਪ ਸਭ ਦਾ ਪਿਆਰ ਤਾਂ ਬਹੁਤ ਜ਼ਿਆਦਾ ਮਿਲਦਾ ਹੈ ਜੀ, ਹਰ ਰੋਜ਼ ਕਮੈਂਟ ਕਰਦੇ ਹੋ, ਸੋ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਸੋ ਨਾਲ ਹੀ ਇੱਥੇ ਇੱਕ ਹੋਰ ਕਮੈਂਟ ਸੀ, ਉਹਨਾਂ ਨੇ ਵੀ ਇਹੀ ਲਿਖਿਆ ਸੀ ਕਿ ਦੀਦੀ ਤੁਸੀਂ ਪਹਿਲਾਂ ਤਾਂ ਕਹਿੰਦੇ ਸੀ ਕਮੈਂਟ ਪੰਜਾਬੀ ਵਿੱਚ ਕਰਿਆ ਕਰੋ, ਹੁਣ ਤੁਸੀਂ ਸਾਡਾ ਕਮੈਂਟ ਬੋਲਦੇ ਹੀ ਨਹੀਂ। ਸੋ ਦੇਖੋ ਜੀ, ਆਪਾਂ ਕਈ ਕੁਛ ਦੇਖਣਾ ਹੁੰਦਾ ਆ ਵੀਡੀਓ ਬਣਾਉਣ ਵੇਲੇ, ਕਿਉਂਕਿ ਕਮੈਂਟ ਜੇਕਰ ਆਪਾਂ ਅੱਜ ਜਾਂ ਦਸ ਦਿਨ ਪੁਰਾਣੇ ਆ ਉਹ ਬੋਲ ਦਈਏ ਤਾਂ ਇਸ ਤਰ੍ਹਾਂ ਗੱਲ ਨਹੀਂ ਬਣਦੀ, ਕਿਉਂਕਿ ਕਮੈਂਟ ਕਾਫੀ ਜ਼ਿਆਦਾ ਵੀਡੀਓ 'ਤੇ ਆ ਜਾਂਦੇ ਹੈ ਅਤੇ ਕਈ ਕਈ ਮਹੀਨੇ ਵੀ ਲੱਗ ਜਾਂਦੇ ਹੈ ਕਮੈਂਟ ਬੋਲਣ 'ਤੇ। ਸੋ ਸਾਡੀ ਵੀ ਮਜਬੂਰੀ ਹੈ, ਕਿਉਂਕਿ ਹੁਣ ਆਪਾਂ ਜਦੋਂ ਕੋਈ ਕੰਮ ਕਰਦੇ ਹਾਂ, ਆਪਾਂ ਨੂੰ ਜਾਂਚ ਹੁੰਦੀ, ਢੰਗ ਹੁੰਦਾ ਹੈ ਕਿ ਅਸੀਂ ਇਹਨੂੰ ਕੰਮ ਨੂੰ ਕਿਸ ਤਰ੍ਹਾਂ ਨਾਲ ਪੂਰਾ ਕਰਨਾ। ਸੋ ਇਸੇ ਤਰ੍ਹਾਂ ਸਾਡੀਆਂ ਵੀ ਕਈ ਮਜਬੂਰੀਆਂ ਹੈ ਜੀ। ਸੋ ਬਾਕੀ ਜੋ ਤੁਸੀਂ ਸਵਾਲ ਰੱਖੋਗੇ, ਉਹਨਾਂ ਸਵਾਲਾਂ ਦਾ ਜਵਾਬ ਤਾਂ ਤੁਹਾਨੂੰ ਜ਼ਰੂਰ ਮਿਲੇਗਾ। ਬਾਕੀ ਅਸੀਂ ਇਹ ਵੀ ਕੋਸ਼ਿਸ਼ ਕਰੀਦੀ ਹੈ, ਸਾਨੂੰ ਪਤਾ ਹੈ ਕਿ ਕਿਹੜੇ ਕਿਹੜੇ ਕਮੈਂਟ ਹਰ ਰੋਜ਼ ਕਰਦੇ ਨੇ, ਜਿਹੜੇ ਹਰ ਰੋਜ਼ ਵੀਡੀਓ ਨੂੰ ਸੁਣਦੇ, ਹਰ ਰੋਜ਼ ਕਮੈਂਟ ਕਰਦੇ, ਉਹਨਾਂ ਦਾ ਕਮੈਂਟ ਅਸੀਂ ਫਿਰ ਵੀ ਜਲਦੀ ਹੀ ਬੋਲ ਦਈਦਾ ਆ। ਹੁਣ ਬਹੁਤਾ ਸਮਾਂ ਨਹੀਂ ਲਗਾਈਦਾ, ਕਿਉਂਕਿ ਆਈਡੀਆਂ ਥੋੜ੍ਹੇ ਪਹਿਚਾਣ 'ਚ ਰਹਿੰਦੀਆਂ ਆ।
ਸੋ ਜਿਹੜੇ ਹਰ ਰੋਜ਼ ਵੀਡੀਓ ਸੁਣਨ ਵਾਲੇ ਨੇ ਜੀ। ਸੋ ਇੱਥੇ ਇੱਕ ਹੋਰ ਕਮੈਂਟ ਹੈ ਜੀ, ਇਹ ਲਿਖਦੇ ਨੇ, ਇਹਨਾਂ ਦਾ ਵੀ ਕਮੈਂਟ ਹਮੇਸ਼ਾ ਹੀ ਆਉਂਦਾ ਆ। ਕਹਿੰਦੇ ਭੈਣ ਜੀ ਅਸੀਂ ਇੱਕ ਹਫ਼ਤੇ ਲਈ ਇੰਡੀਆ ਆਏ ਹੋਏ ਸੀ ਤੇ ਟਾਈਮ ਨਹੀਂ ਮਿਲਿਆ ਵੀਡੀਓ ਸੁਣਨ ਲਈ, ਤੇ ਹੁਣ ਅਸੀਂ ਵਾਪਸ ਆ ਕੇ ਤੁਹਾਡੀਆਂ ਵੀਡੀਓ ਸੁਣੀਆਂ, ਬਹੁਤ ਬਹੁਤ ਧੰਨਵਾਦ ਜੀ। ਸੋ ਇੱਕ ਹਫ਼ਤਾ ਤਾਂ ਕੁਛ ਵੀ ਨਹੀਂ ਹੁੰਦਾ ਜੀ, ਜਦੋਂ ਕਿਤੇ ਜਾਈਏ ਆਈਏ, ਜਾਂ ਖਾਸ ਕਰਕੇ ਤੁਸੀਂ ਤਾਂ ਛੁੱਟੀ ਇੰਡੀਆ ਆਏ ਹੋਏ ਸੀ, ਇੰਡੀਆ ਦੇ ਵਿੱਚ ਤਾਂ ਇੰਨਾ ਟਾਈਮ ਫਿਰ ਇੰਨੇ ਕੁ ਸਮੇਂ ਵਿੱਚ ਮਿਲਦਾ ਹੀ ਨਹੀਂ ਕਿ ਸਭ ਕੁਛ ਕੀਤਾ ਜਾ ਸਕੇ। ਸੋ ਬਾਕੀ ਇੰਨਾ ਹੀ ਬਹੁਤ ਹੈ ਕਿ ਮਾਲਕ ਲਈ ਤੜਫ ਹੈ ਮਨ ਵਿੱਚ, ਹਰ ਰੋਜ਼ ਤੁਸੀਂ ਵੇਟ ਕਰਦੇ ਹੋ, ਵਾਪਸ ਆਉਂਦੇ ਹੀ ਫਿਰ ਤੋਂ ਆਪਣੇ ਮਾਲਕ ਦੇ ਚਰਨਾਂ ਨਾਲ ਜੁੜ ਗਏ। ਕਿੰਨੀ ਵੱਡੀ ਗੱਲ ਹੈ ਕਿ ਕੰਮਕਾਰ ਵੀ ਕਰਨਾ, ਕਿਉਂਕਿ ਜੋ ਵਿਦੇਸ਼ ਵਿੱਚ ਬੈਠੇ ਨੇ ਉਹਨਾਂ ਦੀ ਜ਼ਿੰਦਗੀ ਕੋਈ ਸੌਖੀ ਨਹੀਂ ਹੁੰਦੀ। ਸੋ ਕਿੰਨਾ ਕੁਛ ਦੇਖਣਾ ਉਹਨਾਂ ਨੇ, ਸਭ ਕੁਛ ਜਾਣੀ ਆਪਣਾ ਆਪ ਹੀ ਕਰਨਾ ਹੈ, ਫਿਰ ਕੰਮ ਵੀ ਕਰਨੇ ਜ਼ਰੂਰੀ ਹੈ। ਸੋ ਇੰਡੀਆ ਵਿੱਚ ਰਹਿ ਕੇ ਤਾਂ ਕਈ ਵਾਰ ਇਨਸਾਨ ਆਲਸ ਕਰਦਾ ਹੈ, ਹੱਦੋਂ ਵੱਧ ਛੁੱਟੀਆਂ ਕਰ ਲੈਂਦਾ ਹੈ ਕਿ ਰੈਸਟ ਕੀਤੀ ਜਾਵੇ, ਕਿਤੇ ਘੁੰਮ ਫਿਰ ਲਿਆ ਜਾਵੇ, ਪਰ ਜੋ ਵਿਦੇਸ਼ ਵਿੱਚ ਬੈਠੇ ਨੇ ਉਹਨਾਂ ਨੂੰ ਤਾਂ ਹਰ ਰੋਜ਼ ਹੀ ਕੰਮ ਨਾਲ ਜੁੜ ਕੇ ਰਹਿਣਾ ਪੈਂਦਾ ਹੈ। ਸੋ ਗੁਜ਼ਾਰਾ ਨਹੀਂ ਹੈ ਕੰਮ ਤੋਂ ਬਿਨਾਂ। ਫਿਰ ਵੀ ਮਾਲਕ ਲਈ ਸਮਾਂ ਕੱਢਣਾ ਬਹੁਤ ਵੱਡੀ ਗੱਲ ਆ। ਹਰ ਰੋਜ਼ ਸਮਾਂ ਕੱਢਣਾ, ਹਰ ਰੋਜ਼ ਹਾਜ਼ਰੀ ਆਪਣੇ ਮੁਰਸ਼ਿਦ ਅੱਗੇ ਲਾਉਣੀ, ਇਹ ਹਰ ਇੱਕ ਦੇ ਵੱਸ ਦੀ ਗੱਲ ਨਹੀਂ ਹੈ। ਸੋ ਵਰਨਾ ਇੱਥੇ ਕਈ ਵਾਰ ਤਾਂ ਕੰਮਕਾਰ ਤੋਂ ਥੱਕ ਜਾਂਦੇ ਨੇ ਅਤੇ ਕਈ ਕਹਿੰਦੇ ਨੇ ਕਿ ਸਾਡੇ ਤੋਂ ਇਹ ਕੰਮ ਹੋਣਾ ਹੀ ਨਹੀਂ। ਸੋ ਇਹ ਵੀ ਉਹ ਮਾਲਕ ਦੀ ਕਿਰਪਾ ਹੈ ਜੀ, ਉਹ ਮਾਲਕ ਦੀ ਕਿਰਪਾ ਤੋਂ ਬਗੈਰ ਕੁਛ ਨਹੀਂ। ਜੇਕਰ ਤੁਸੀਂ ਕੋਸ਼ਿਸ਼ ਕਰਦੇ ਹੋ ਤਾਂ ਉਹ ਮਾਲਕ ਵੀ ਤੁਹਾਨੂੰ ਹਿੰਮਤ ਬਖਸ਼ ਰਿਹਾ ਹੈ ਕਿ ਤੁਸੀਂ ਸਾਰੇ ਕੰਮ ਸਹੀ ਸਮੇਂ 'ਤੇ ਸਹੀ ਢੰਗ ਨਾਲ ਕਰਦੇ ਜਾ ਰਹੇ ਹੋ ਜੀ। ਸੋ ਬਹੁਤ ਬਹੁਤ ਧੰਨਵਾਦ ਜੀ ਕਿ ਤੁਸੀਂ ਹਰ ਰੋਜ਼ ਚੈਨਲ ਦੇ ਨਾਲ ਜੁੜਦੇ ਹੋ ਅਤੇ ਵੀਡੀਓ ਨੂੰ ਪਸੰਦ ਕਰਦੇ ਹੋ। ਸੋ ਮਾਲਕ ਹਮੇਸ਼ਾ ਹੀ ਚੜ੍ਹਦੀ ਕਲਾ ਵਿੱਚ ਆਪ ਸਭ ਨੂੰ ਰੱਖੇ ਜੀ। ਸੋ ਚੰਗਾ ਬਲ ਬਖਸ਼ੇ, ਨਾਮ ਦੀ ਦਾਤ ਬਖਸ਼ੇ ਸਭੀ ਰੂਹਾਂ ਨੂੰ। ਸੋ ਹੁਣ ਆਪਾਂ ਇੱਥੇ ਮੇਨ ਵਿਸ਼ੇ ਬਾਰੇ ਗੱਲ ਕਰਦੇ ਹਾਂ ਜੀ। ਸੋ ਅੱਜ ਦਾ ਵਿਸ਼ਾ ਹੈ ਕਿ ਸੁਪਨੇ ਵਿੱਚ ਜੇਕਰ ਇਹ ਤਿੰਨ ਰੰਗ ਦੇ ਨਾਗ ਨਜ਼ਰ ਆਉਂਦੇ ਨੇ, ਇਹਨਾਂ ਦਾ ਕੀ ਕੀ ਸੰਕੇਤ ਹੈ ਤੇ ਕੀ ਉਹ ਮਾਲਕ ਦੱਸਣਾ ਚਾਹੁੰਦਾ, ਮੁਰਸ਼ਿਦ ਸਮਝਾਉਣਾ ਚਾਹੁੰਦਾ ਹੈ, ਤੇ ਨਾਲ ਹੀ ਇੱਕ ਕਰਮ ਸਾਂਝਾ ਕਰਾਂਗੇ ਜੀ। ਵੀਡੀਓ ਨੂੰ ਚੱਲਦੇ ਚੱਲਦੇ ਇੱਕ ਲਾਈਕ ਪਲੀਜ਼ ਜ਼ਰੂਰ ਕਰ ਦਿਓ ਜੀ। ਤੁਹਾਡਾ ਇਹ ਕੀਤਾ ਹੋਇਆ ਇੱਕ ਲਾਈਕ ਸਾਡੀ ਹਿੰਮਤ ਵਧਾਉਂਦਾ ਹੈ ਤੇ ਕੋਸ਼ਿਸ਼ ਰਹਿੰਦੀ ਹੈ ਕਿ ਹਰ ਰੋਜ਼ ਇੱਕ ਵੀਡੀਓ ਬਣਾਈ ਜਾਵੇ। ਸੋ ਬਾਕੀ ਆਪਾਂ ਜੋ ਵੀਡੀਓ ਵਿੱਚ ਗੱਲ ਕਰੀਦੀ ਆ, ਉਹ ਜੋ ਸੱਚ ਤੇ ਹੈ ਉਹੀ ਸਾਂਝੀ ਕਰੀਦੀ ਹੈ ਜੀ। ਕੋਈ ਵੀ ਇੱਧਰੋਂ ਉੱਧਰੋਂ ਸੁਣ ਕੇ ਜਾਂ ਆਪਣੇ ਕੋਲੋਂ ਗੱਲ ਨਹੀਂ ਬਣਾਈਦੀ। ਸੋ ਬਹੁਤ ਰੂਹਾਂ ਨੂੰ ਤਾਂ ਇਹਨਾਂ ਗੱਲਾਂ ਦਾ ਪਤਾ ਹੀ ਹੈ ਕਿ ਉਹਨਾਂ ਦੇ ਨਾਲ ਇਹ ਸਭ ਕੁਝ ਵਾਪਰ ਰਿਹਾ ਹੈ, ਇਸ ਲਈ ਤਾਂ ਹਰ ਰੋਜ਼ ਵੀਡੀਓ ਨੂੰ ਸੁਣਨਾ ਵੀ ਪਸੰਦ ਕਰਦੇ ਨੇ। ਸੋ ਹੁਣ ਆਪਾਂ ਗੱਲ ਕਰੀਏ ਕਿ ਸੁਪਨੇ ਵਿੱਚ ਜੇਕਰ ਕਦੇ ਕਾਲੇ ਰੰਗ ਦਾ ਨਾਗ ਨਜ਼ਰ ਆਵੇ ਤੇ ਕੀ ਸੰਕੇਤ ਹੁੰਦਾ ਹੈ। ਸੋ ਕਾਲੇ ਰੰਗ ਦਾ ਨਾਗ ਜਿਹੜੇ ਪੀਰਾਂ ਦੀ ਸੇਵਾ ਕਰਨ ਵਾਲੇ ਨੇ, ਜੇਕਰ ਸੁਪਨੇ ਵਿੱਚ ਨਜ਼ਰ ਆਉਂਦਾ ਹੈ ਤਾਂ ਇਹ ਲੱਖ ਦਾਤਾ ਪੀਰ ਦੀ ਨਿਸ਼ਾਨੀ ਹੈ, ਕਿਉਂਕਿ ਲੱਖ ਦਾਤਾ ਪੀਰ ਇੱਕ ਕਾਲੇ ਨਾਗ ਦੇ ਰੂਪ ਵਿੱਚ ਵੀ ਦਰਸ਼ਨ ਦਿੰਦੇ ਨੇ ਜੀ। ਤੇ ਇਹ ਲੱਖ ਦਾਤਾ ਪੀਰ ਦਾ ਸੰਕੇਤ ਹੈ, ਖਾਸ ਕਰਕੇ ਜਿਹੜੇ ਲੱਖ ਦਾਤਾ ਪੀਰ ਦੀ ਸੇਵਾ ਕਰਦੇ ਨੇ ਜੀ। ਜੇਕਰ ਸੁਪਨੇ ਦੇ ਵਿੱਚ ਉਹੀ ਨਾਗ ਤੁਹਾਨੂੰ ਨੁਕਸਾਨ ਪਹੁੰਚਾ ਰਿਹਾ ਹੈ ਤਾਂ ਸਮਝ ਲਓ ਕਿ ਉਹਨਾਂ ਦੀ ਨਾਰਾਜ਼ਗੀ ਹੈ। ਉਹਨਾਂ ਦੀ ਨਾਰਾਜ਼ਗੀ ਦੂਰ ਕਰਨ ਲਈ ਤਾਂ ਆਪਾਂ ਇੱਕ ਹੀ ਕਰਮ ਆ, ਉਹ ਜੋ ਤੁਹਾਡੇ ਨਾਲ ਸਾਂਝਾ ਕਰ ਹੀ ਦੇਵਾਂਗੇ ਲਾਸਟ 'ਤੇ। ਅਤੇ ਦੂਸਰਾ ਜੋ ਨਾਗ ਹੈ ਚਿੱਟੇ ਰੰਗ ਦਾ, ਉਹ ਹੈ ਦੁੱਧਾਧਾਰੀ ਸਾਈਂ ਲੋਕਾਂ ਦੇ ਰੂਪ ਵਿੱਚ ਆਉਂਦਾ ਹੈ। ਸੋ ਜੇਕਰ ਚਿੱਟੇ ਨਾਗ ਦੇ ਦਰਸ਼ਨ ਹੋਣ ਤਾਂ ਬਹੁਤ ਹੀ ਕਰਮਾਂ ਵਾਲੀਆਂ ਰੂਹਾਂ ਨੇ ਜਿਨ੍ਹਾਂ ਨੂੰ ਚਿੱਟੇ ਨਾਗ ਦੇ ਦਰਸ਼ਨ ਹੁੰਦੇ ਨੇ। ਸੋ ਚਿੱਟੇ ਨਾਗ ਦੇ ਦਰਸ਼ਨ ਹੋਣ ਨਾਲ ਕਈ ਰੂਹਾਂ ਤਰ ਜਾਂਦੀਆਂ ਨੇ। ਸੋ ਚਿੱਟਾ ਨਾਗ ਜੋ ਦੁੱਧਾਧਾਰੀ ਕਿਹਾ ਜਾਂਦਾ ਹੈ। ਸੋ ਚਿੱਟੇ ਨਾਗ ਦੇ ਦਰਸ਼ਨ ਹੋ ਗਏ, ਸਮਝ ਲਓ ਕਿ ਅੰਧੇਰਾ ਦੂਰ ਹੋ ਗਿਆ। ਸੋ ਕਿਉਂਕਿ ਸਾਈਂ ਲੋਕ ਜ਼ਿਆਦਾ ਤੱਕ ਆਪ ਤਾਂ ਮੂਹਰੇ ਆਉਂਦੇ ਨੇ, ਉਹਨਾਂ ਦਾ ਜਦੋਂ ਵੀ ਤੁਹਾਨੂੰ ਨਜ਼ਰ ਆਵੇਗਾ, ਦਰਸ਼ਨ ਹੋਣਗੇ ਉਹਨਾਂ ਦੇ, ਇੱਕ ਪ੍ਰਕਾਸ਼ ਨਜ਼ਰ ਆਵੇਗਾ, ਰੌਸ਼ਨੀ ਨਜ਼ਰ ਆਵੇਗੀ। ਰੌਸ਼ਨੀ ਜੋ ਹੈ ਉਹ ਅੰਧੇਰਾ ਦੂਰ ਕਰ ਦਿੰਦੀ ਹੈ, ਚਾਨਣ ਕਰ ਦਿੰਦੀ ਹੈ, ਰਸਤੇ ਖੋਲ੍ਹ ਦਿੰਦੇ ਨੇ। ਸੋ ਰਸਤਿਆਂ ਦੇ ਵਿੱਚ ਜੋ ਰੁਕਾਵਟਾਂ ਹੈ ਦੂਰ ਕਰ ਦਿੰਦੇ ਨੇ। ਸੋ ਚਿੱਟਾ ਨਾਗ ਨਜ਼ਰ ਆ ਗਿਆ, ਸਮਝ ਲਓ ਸਾਈਂ ਲੋਕਾਂ ਦੇ ਦਰਸ਼ਨ ਹੋ ਗਏ। ਸੋ ਜੋ ਪ੍ਰੋਬਲਮਾਂ ਸੀ ਉਹ ਦੂਰ ਕਰ ਦਿੱਤੀਆਂ। ਸੋ ਚਿੱਟੇ ਨਾਗ ਦੇ ਦਰਸ਼ਨ ਬੜੇ ਹੀ ਕਰਮਾਂ ਵਾਲੀਆਂ ਰੂਹਾਂ ਨੂੰ ਹੁੰਦੇ ਨੇ ਜੀ। ਸੋ ਬਾਕੀ ਇਹਨਾਂ ਗੱਲਾਂ ਨੂੰ ਗੁਪਤ ਹੀ ਰੱਖਣਾ ਚਾਹੀਦਾ ਜਿਨ੍ਹਾਂ ਦੇ ਨਾਲ ਵੀ ਇਹ ਸਭ ਕੁਛ ਹੋ ਰਿਹਾ ਹੈ ਜੀ। ਸੋ ਜਿੰਨਾ ਗੁਪਤ ਰੱਖਦੇ ਆ ਉਨੀ ਹੀ ਗੱਲ ਨਿਖਰ ਕੇ ਫਿਰ ਮੂਹਰੇ ਆਉਂਦੀ ਹੈ ਜੀ। ਹੋਰ ਵੀ ਕੁਛ ਤੁਸੀਂ ਬਹੁਤ ਕੁਛ ਜਾਣੀ ਕਿ ਦੇਖ ਪਾਉਂਗੇ ਜ਼ਿੰਦਗੀ ਵਿੱਚ ਜੇਕਰ ਇਹਨਾਂ ਗੱਲਾਂ ਨੂੰ ਗੁਪਤ ਰੱਖ ਲਿਆ ਜਾਵੇ। ਸੋ ਚਾਨਣ ਹੋ ਜਾਂਦਾ ਹੈ ਜਦੋਂ ਸਾਈਂ ਲੋਕ ਆਉਂਦੇ ਨੇ, ਪ੍ਰਕਾਸ਼ ਨਜ਼ਰ ਆਉਂਦਾ ਹੈ, ਅੰਧੇਰਾ ਦੂਰ ਹੋ ਜਾਂਦਾ ਹੈ ਅਤੇ ਰਸਤੇ ਸਾਫ਼ ਹੋ ਜਾਂਦੇ ਨੇ। ਸੋ ਇਹਨਾਂ ਦਾ ਵੀ ਸੇਮ ਹੀ ਇਸ਼ਾਰਾ ਹੈ। ਸੋ ਜਦੋਂ ਵੀ ਸੁਪਨੇ ਵਿੱਚ ਜੇਕਰ ਕੱਟ ਰਹੇ ਆ, ਵੈਸੇ ਤਾਂ ਇਹ ਬਹੁਤ ਸ਼ਾਂਤ ਹੁੰਦੇ ਨੇ, ਜਦੋਂ ਕਰੂਪ ਹੁੰਦੇ ਨੇ ਜਾਣੀ ਕਰੂਪੀ ਵਿੱਚ ਆਉਂਦੇ ਨੇ ਤਾਂ ਇਹਨਾਂ ਨੂੰ ਸੰਭਾਲਣਾ ਔਖਾ ਹੋ ਜਾਂਦਾ ਆ। ਸ਼ਾਂਤ ਕਰਨ ਲਈ ਸਭ ਨਾਗਾਂ ਲਈ, ਚਾਹੇ ਕਿਸੇ ਵੀ ਰੰਗ ਦਾ ਨਾਗ ਹੋਵੇ, ਸਿਰਫ ਇੱਕ ਹੀ ਚੀਜ਼ ਪਸੰਦ ਕਰਦੇ ਨੇ, ਉਹ ਹੈ ਕੱਚੀ ਲੱਸੀ। ਕੱਚੀ ਲੱਸੀ ਦਾ ਛਿੱਟਾ ਘਰ ਵਿੱਚ ਜ਼ਰੂਰ ਦੇਣਾ ਚਾਹੀਦਾ, ਹਫ਼ਤੇ ਬਾਅਦ ਦੇ ਲਓ, ਕੋਈ ਨੁਕਸਾਨ ਨਹੀਂ ਹੈ। ਥੋੜ੍ਹੀ ਕੱਚੀ ਲੱਸੀ ਤਿਆਰ ਕਰੋ ਅਤੇ ਇੱਕ ਗੱਲ ਦਾ ਧਿਆਨ ਰੱਖਣਾ ਆ ਕਿ ਕਦੇ ਵੀ ਦੁੱਧ ਦੇ ਵਿੱਚ ਪਾਣੀ ਨਹੀਂ ਪਾਉਣਾ। ਪਹਿਲਾਂ ਭਾਂਡੇ ਦੇ ਵਿੱਚ ਪਾਣੀ ਪਾਓ, ਥੋੜ੍ਹੀ ਖੰਡ ਸੁੱਟੋ, ਫਿਰ ਦੁੱਧ ਪਾਓ, ਫਿਰ ਕੱਚੀ ਲੱਸੀ ਬਣਦੀ ਹੈ। ਅਤੇ ਉਹ ਕੱਚੀ ਲੱਸੀ ਦਾ ਛਿੱਟਾ ਦਿਓ। ਸ਼ਿਕੰਡੀ ਹੈ, ਸ਼ਿਕੰਡੀ 'ਤੇ ਜਾ ਕੇ ਦੁੱਧ ਮਹੀਨੇ 'ਚ ਇੱਕ ਅੱਧੀ ਵਾਰ ਰੱਖਿਆ ਕਰੋ ਅਤੇ ਉਹਨਾਂ ਅੱਗੇ ਅਰਜ਼ ਬੇਨਤੀ ਕਰੋ। ਜੇਕਰ ਸੁਪਨੇ ਵਿੱਚ ਨਜ਼ਰ ਆਉਂਦੇ ਨੇ, ਤੁਹਾਨੂੰ ਪਰੇਸ਼ਾਨੀ ਹੋ ਰਹੀ ਆ, ਤਾਂ ਇਹਦੇ ਨਾਲ ਵੀ ਸ਼ਾਂਤ ਹੋ ਜਾਂਦੇ ਨੇ। ਅਰਦਾਸ ਬੇਨਤੀ ਕਰੋ। ਜੇਕਰ ਕੋਈ ਨੁਕਸਾਨ ਨਹੀਂ ਪਹੁੰਚਾ ਰਹੇ ਤਾਂ ਫਿਰ ਕੋਈ ਡਰਨ ਵਾਲੀ ਗੱਲ ਨਹੀਂ, ਤੁਹਾਡੀ ਸੇਵਾ ਤੋਂ ਖੁਸ਼ ਨੇ, ਵੈਸੇ ਹੀ ਦਰਸ਼ਨ ਦੇ ਰਹੇ ਨੇ ਜੀ।
ਤੇ ਹੁਣ ਗੱਲ ਕਰੀਏ ਕਿ ਸੁਨਹਿਰੀ ਨਾਗ ਜਿਨ੍ਹਾਂ ਨੂੰ ਨਜ਼ਰ ਆਉਂਦਾ ਹੈ, ਉਹ ਵੀ ਇੱਕ ਸੁਨਹਿਰਾ ਮੌਕਾ ਲੈ ਕੇ ਆਉਂਦਾ ਹੈ, ਗੋਲਡਨ ਨਾਗ ਜਾਣੀ ਕਿ ਸੁਨਹਿਰੀ ਨਾਗ ਦਾ ਇਸ਼ਾਰਾ ਹੈ ਸੰਤ ਰੂਪੀ ਆਉਣਾ, ਸੰਤਾਂ ਦਾ ਸਰੂਪ। ਸੋ ਸੰਤ ਹਮੇਸ਼ਾ ਹੀ ਸ਼ਾਂਤ ਸੁਭਾਅ ਦੇ ਹੁੰਦੇ ਨੇ ਤੇ ਸੁਨਹਿਰੀ ਨਾਗ ਜਦੋਂ ਵੀ ਸੁਪਨੇ ਵਿੱਚ ਆਵੇ ਤਾਂ ਸਮਝ ਲਓ ਇਹ ਸੰਤਾਂ ਦਾ ਇਸ਼ਾਰਾ ਹੈ। ਸੰਤ ਜੋ ਨੇ ਉਹ ਹਮੇਸ਼ਾ ਹੀ ਸ਼ਾਂਤ ਰਹਿੰਦੇ ਨੇ, ਸੋ ਕਦੇ ਕਿਸੇ ਨੂੰ ਕੁਛ ਨਹੀਂ ਕਹਿੰਦੇ। ਜਦੋਂ ਕਿਤੇ ਨਾਰਾਜ਼ਗੀ ਹੋਵੇ ਤਾਂ ਉਹ ਆਪਣਾ ਹੋਣਾ ਦਿਖਾਉਂਦੇ ਹੈ ਜੀ। ਸੋ ਜ਼ਿਆਦਾ ਤੱਕ ਆਪਾਂ ਦੇਖਿਆ ਹੈ ਕਿ ਜ਼ਿਮੀਂਦਾਰਾਂ ਦੀਆਂ ਜ਼ਮੀਨਾਂ ਹੈ ਜੋ ਉਹਨਾਂ ਦੇ ਵਿੱਚ ਜਗ੍ਹਾ ਬਣਾਈਆਂ ਜਾਂਦੀਆਂ ਆ, ਸ਼ਿਕੰਡੀ ਬਣ ਜਾਂਦੀ ਹੈ, ਬੇਰੀ ਹੈ, ਉੱਥੇ ਕਹਿਣਾ ਕਿ ਨਾਗ ਦਾ ਪਹਿਰਾ, ਬੇਰੀ ਥੱਲੇ ਹਮੇਸ਼ਾ ਨਾਗ ਦਾ ਪਹਿਰਾ ਹੁੰਦਾ ਹੀ ਹੁੰਦਾ ਹੈ ਜੀ। ਜੋ ਸਾਧੂ ਸੰਤ ਹੁੰਦੇ ਨੇ ਜੀ, ਉਹਨਾਂ ਦਾ ਇਸ਼ਾਰਾ ਵੀ ਇਹ ਸੁਪਨੇ ਰਾਹੀਂ ਮਿਲ ਜਾਂਦਾ ਹੈ ਕਿ ਸੁਨਹਿਰੀ ਰੰਗ ਦਾ ਨਾਗ ਦਿਸ ਪਿਆ ਤੇ ਮਤਲਬ ਸੰਤਾਂ ਦੇ ਦਰਸ਼ਨ ਹੋ ਗਏ। ਸੋ ਬਾਕੀ ਇੱਥੇ ਇਹੀ ਕਵਾਂਗੇ ਕਿ ਕਦੇ ਵੀ ਸੰਤਾਂ ਦੀ ਜਾਣੀ ਸੌਰੀ ਨਾਗਾਂ ਦੀ ਨਾਰਾਜ਼ਗੀ ਨਾ ਹੀ ਹੋਵੇ ਤਾਂ ਚੰਗੀ ਗੱਲ ਆ, ਕਿਉਂਕਿ ਨਾਗ ਸ਼ਾਂਤ ਹੀ ਰਵੇ ਤਾਂ ਸਹੀ ਹੈ। ਸੋ ਇਹਨਾਂ ਦੀ ਕਰੂਪੀ ਹੋ ਜਾਂਦੀ ਹੈ ਅਤੇ ਘਰ ਵਿੱਚ ਬਹੁਤ ਤਰ੍ਹਾਂ ਦੀਆਂ ਪ੍ਰੋਬਲਮਾਂ, ਬਹੁਤ ਤਰ੍ਹਾਂ ਦੀਆਂ ਬਿਮਾਰੀਆਂ ਘੇਰਾ ਪਾ ਲੈਂਦੀਆਂ ਹੈ। ਸੋ ਨਾਗ ਫਿਰ ਜਦੋਂ ਜਕੜਦਾ ਹੈ ਅਤੇ ਫਿਰ ਪੀੜ ਸੜਦਾ ਹੈ। ਸੋ ਇਸ ਕਰਕੇ ਹਮੇਸ਼ਾ ਹੀ ਇਹ ਇੱਕ ਕਰਮ ਹੀ ਆ, ਕੋਈ ਔਖਾ ਕਰਮ ਨਹੀਂ, ਕਰਦੇ ਰਹੋ। ਜੇਕਰ ਸੇਵਾ ਕਰਦੇ ਹੋ ਤਾਂ ਕਦੇ ਭੁਲਾਉਣਾ ਨਹੀਂ ਚਾਹੀਦਾ। ਸੋ ਕਈ ਵਾਰ ਕੀ ਹੁੰਦਾ ਹੈ ਕਿ ਅੱਜ ਆਪਾਂ ਮੰਨ ਲਓ ਕਿ ਪੀਰਾਂ ਦੀ ਜਾਂ ਨਾਗਾਂ ਦੀ ਸੇਵਾ ਕਰ ਰਹੇ ਹਾਂ ਅਤੇ ਕੱਲ੍ਹ ਕਿਤੇ ਹੋਰ ਤੁਰ ਪਏ। ਸੋ ਜਦੋਂ ਅਸੀਂ ਪਹਿਲ ਕਿਸੇ ਨੂੰ ਦਿੰਦੇ ਹਾਂ, ਇੱਕ ਨੂੰ ਜਗਾ ਲੈਂਦੇ ਹਾਂ, ਅਤੇ ਉਹ ਫਰਿਸ਼ਤਾ ਫਿਰ ਪਿੱਛਾ ਕਰਦਾ ਹੀ ਰਹਿੰਦਾ, ਉਹ ਫਿਰ ਪਿੱਛੇ ਨਹੀਂ ਹਟਦਾ, ਚਾਹੇ ਉਹ ਸਿੱਧੇ ਤਰੀਕੇ ਨਾਲ ਮਨਾ ਲਵੇ ਭਗਤ ਨੂੰ ਅਤੇ ਚਾਹੇ ਫਿਰ ਦੁੱਖ ਦੇ ਕੇ ਮਨਾ ਲਵੇ, ਮਨਾ ਲੈਂਦਾ ਹੀ ਆ ਆਪਣੀ ਆਈ 'ਤੇ ਜਦੋਂ ਆ ਜਾਂਦਾ। ਸੋ ਇਸ ਕਰਕੇ ਉਹਨਾਂ ਦੀ ਨਾਰਾਜ਼ਗੀ 'ਚ ਨਾ ਹੀ ਆਈਏ। ਜੋ ਗੱਲ ਨੂੰ ਆਪਾਂ ਸ਼ੁਰੂ ਕਰ ਲਿਆ ਹੈ ਉਹਨੂੰ ਹੁਣ ਪੂਰਾ ਹੀ ਕਰੋ। ਸੋ ਮਹੀਨੇ 'ਚ ਇੱਕ ਅੱਧੀ ਵਾਰ ਕਰਮ ਕਰ ਦਿਉ, ਕੋਈ ਔਖਾ ਨਹੀਂ ਹੈ ਉਹਨਾਂ ਦੇ ਨਾਮ 'ਤੇ। ਸੋ ਬਾਕੀ ਕਹਿੰਦੇ ਕਿ ਜਿਹਨੇ ਨਾਗ ਦੀ ਸੇਵਾ ਕਰ ਲਈ ਉਹਨੇ ਸਭ ਕੁਛ ਹੀ ਪਾ ਲਿਆ, ਕਿਉਂਕਿ ਸਭ ਤੋਂ ਜ਼ਿਆਦਾ ਧਨ ਦੌਲਤ ਜੇਕਰ ਗੱਲ ਕਰੀਏ ਤਾਂ ਨਾਗਾਂ ਦੇ ਕੋਲ ਹੀ ਆ। ਜਿਹੜੇ ਨਾਗਾਂ ਨੂੰ ਮੰਨ ਲੈਂਦੇ ਨੇ ਉਹਨਾਂ ਦੀ ਗਰੀਬੀ ਦੂਰ ਹੋ ਜਾਂਦੀ ਹੈ ਜੀ।
ਸੋ ਕਈ ਵਾਰ ਸੁਣਿਆ ਗਿਆ ਹੈ, ਕਈ ਕਹਿ ਦਿੰਦੇ ਨੇ ਕਿ ਅਸੀਂ ਤਾਂ ਮੰਨਦੇ ਹਾਂ, ਸਾਨੂੰ ਤਾਂ ਕੁਝ ਅਸਰ ਨਹੀਂ ਨਜ਼ਰ ਹੋ ਰਿਹਾ। ਸੋ ਦੇਖੋ ਜੀ, ਨਾਗਾਂ ਨੇ ਵੀ ਕੁਛ ਐਸਾ ਨਹੀਂ ਕਰਨਾ ਕਿ ਤੁਹਾਨੂੰ ਖਜ਼ਾਨਾ ਕੱਢ ਕੇ ਦੇ ਦੇਣਾ,
ਜਾਂ ਫਿਰ ਤੁਹਾਨੂੰ ਇਹ ਕਹਿ ਦੇਣਾ ਕਿ ਤੁਸੀਂ ਕੰਮ ਨਾ ਕਰੋ, ਅਸੀਂ ਆਪੇ ਹੀ ਸਭ ਕੁਛ ਦੇਖ ਲਵਾਂਗੇ। ਇਸ ਤਰ੍ਹਾਂ ਕੁਝ ਨਹੀਂ ਹੁੰਦਾ। ਸੋ ਮਿਹਨਤ ਕਰਨੀ ਪੈਂਦੀ ਹੈ ਅਤੇ ਮਿਹਨਤ ਨੂੰ ਭਾਗ ਜ਼ਰੂਰ ਲਗਾ ਦਿੰਦੇ ਨੇ। ਜਦੋਂ ਅਸੀਂ ਚੰਗਾ ਕਰਮ ਕਰਦੇ ਹਾਂ, ਸੇਵਾ ਕਰਦੇ ਉਹਨਾਂ ਦੀ, ਸੋ ਉਹ ਬਰਕਤ ਪਾ ਦਿੰਦੇ ਨੇ। ਸੋ ਜੇਕਰ ਤੁਸੀਂ ਇਹਨਾਂ ਗੱਲਾਂ ਨੂੰ ਅਜਮਾਉਣਾ ਹੈ, ਪਰਖਣਾ ਹੈ, ਤਾਂ ਇੱਕ ਵਾਰ ਆਪਣੇ ਬੀਤੇ ਹੋਏ ਪਲਾਂ ਬਾਰੇ ਯਾਦ ਕਰੋ ਕਿ ਪਹਿਲਾਂ ਸਾਡੇ ਕੋਲ ਕੀ ਸੀ ਅਤੇ ਹੁਣ ਸਾਡੇ ਕੋਲ ਕੀ ਕੀ ਹੈ। ਜਦੋਂ ਤੁਸੀਂ ਇਹ ਸਭ ਗੱਲਾਂ 'ਤੇ ਧਿਆਨ ਮਾਰਨ ਦੀ ਕੋਸ਼ਿਸ਼ ਕਰੋਗੇ, ਮਨ ਨੂੰ ਸ਼ਾਂਤ ਕਰਕੇ ਜਵਾਬ ਮੰਗੋਗੇ, ਤਾਂ ਜਵਾਬ ਤੁਹਾਨੂੰ ਆਪਣੇ ਆਪ ਮਿਲ ਜਾਣਗੇ ਜੀ।
ਸੋ ਜਦੋਂ ਤੋਂ ਇਨਸਾਨ ਕਿਸੇ ਦੀ ਵੀ ਸੇਵਾ ਲਾ ਲਓ, ਕਿਸੇ ਵੀ ਦੇਵੀ ਦੇਵਤੇ ਦੀ, ਗੁਰੂ ਪੀਰ ਦੀ, ਜਦੋਂ ਤੋਂ ਸੇਵਾ ਕਰਨੀ ਤੁਸੀਂ ਸ਼ੁਰੂ ਕਰੋਗੇ, ਬਰਕਤ ਪੈਣੀ ਸ਼ੁਰੂ ਹੋ ਜਾਂਦੀ ਆ। ਇਹ ਵੀ ਸੱਚ ਹੈ ਕਿ ਮੁਸ਼ਕਲਾਂ ਮੁਸੀਬਤਾਂ ਵੀ ਆਉਂਦੀਆਂ ਨੇ, ਪਰ ਇਹ ਵੀ ਸੱਚ ਹੈ ਕਿ ਬਰਕਤ ਹੋਣੀ ਵੀ ਸ਼ੁਰੂ ਹੋ ਜਾਂਦੀ ਆ। ਤੁਸੀਂ ਕਦੇ ਇਹਨਾਂ ਗੱਲਾਂ 'ਤੇ ਗੌਰ ਕੀਤੀ ਵੀ ਹੋਵੇਗੀ ਕਿ ਪਹਿਲਾਂ ਸਾਡੇ ਹਾਲਾਤ ਬਹੁਤ ਮਾੜੇ ਸੀ, ਪਰ ਹੁਣ ਸਾਡਾ ਸਭ ਕੁਛ ਸਭ ਕੁਝ ਸਹੀ ਹੋ ਗਿਆ ਹੈ।
ਹੁਣ
ਸੋ ਬਾਕੀ ਜੇ ਗੱਲ ਕਰੀਏ ਪਰੇਸ਼ਾਨੀਆਂ ਦੀ ਤਾਂ ਇਹ ਜ਼ਿੰਦਗੀ ਵਿੱਚ ਆਉਂਦੀਆਂ ਜਾਂਦੀਆਂ ਹੀ ਰਹਿਣਗੀਆਂ ਜੀ। ਇਹ ਪਰੇਸ਼ਾਨੀਆਂ ਨੂੰ ਨਾ ਹੀ ਕਦੇ ਕੋਈ ਹਰਾ ਪਾਇਆ, ਨਾ ਅਸੀਂ ਹਰਾ ਸਕਦੇ ਹਾਂ। ਸੋ ਹੁਣ ਜੇ ਗੱਲ ਕਰੀਏ ਕਿ ਦੁੱਖ ਤਕਲੀਫਾਂ ਦੀ, ਤੇ ਇਹ ਦੁੱਖ ਗੁਰੂਆਂ ਪੀਰਾਂ ਦੀ ਜ਼ਿੰਦਗੀ ਵਿੱਚ ਵੀ ਆਏ ਨੇ। ਜੇਕਰ ਉਹ ਇਹਨਾਂ ਨੂੰ ਦੇਖ ਕੇ ਘਬਰਾ ਜਾਂਦੇ, ਡਰ ਜਾਂਦੇ, ਤੇ ਅੱਜ ਉਹਨਾਂ ਦਾ ਦੁਨੀਆ 'ਤੇ ਨਾਮ ਨਾ ਹੁੰਦਾ। ਸੋ ਇਹ ਜ਼ਿੰਦਗੀ ਜੋ ਹੈ ਅਸਲ ਹੈ ਹੀ ਇਹ, ਜੇਕਰ ਪਰੇਸ਼ਾਨੀਆਂ ਨਾ ਹੋਣ ਤਾਂ ਫਿਰ ਜ਼ਿੰਦਗੀ ਕਾਹਦੀ? ਪਰੇਸ਼ਾਨੀਆਂ ਨਾ ਹੁੰਦੀਆਂ ਤਾਂ ਰੱਬ ਨੂੰ ਮੰਨਦਾ ਕੌਣ? ਸੋ ਬਾਕੀ ਇੰਨਾ ਹੈ ਕਿ ਜਦੋਂ ਸੇਵਾ ਵਿੱਚ ਪੈ ਜਾਂਦੇ ਹਾਂ ਤਾਂ ਉਹ ਪਰੇਸ਼ਾਨੀ ਬਹੁਤਾ ਚਿਰ ਟਿਕਦੀ ਵੀ ਨਹੀਂ ਅਤੇ ਉਹ ਕੁਛ ਵਿਗੜਨ ਵੀ ਨਹੀਂ ਦਿੰਦੇ। ਮਨ ਚੰਗਾ ਹੋਣਾ ਚਾਹੀਦਾ ਅਤੇ ਵਿਸ਼ਵਾਸ ਆਪਣੇ ਫੱਕਰ 'ਤੇ ਹੋਣਾ ਚਾਹੀਦਾ ਹੈ, ਫਿਰ ਉਹ ਆਪ ਹੀ ਬੇੜੇ ਬੰਨੇ ਲਾ ਦਿੰਦੇ ਨੇ ਜੀ।
ਤਾਂ
ਸੋ ਹੁਣ ਆਪਾਂ ਇਹ ਵੀਡੀਓ ਇੱਥੇ ਹੀ ਸਮਾਪਤ ਕਰਦੇ, ਕਾਫੀ ਲੰਬੀ ਹੋ ਚੁੱਕੀ ਹੈ ਜੀ। ਜੈ ਪੀਰਾਂ ਦੀ, ਜੈ ਸਾਈਆਂ ਦੀ।